ਬਹੁਤ ਸਾਰੇ ਕਿਸਾਨ ਮਜ਼ਦੂਰ ਮਤਾਵਾ ਪੈਣਾ ਸਰਨਪੱਤੇ ਪ੍ਰਾਂਤ ਵਾਈਲੂ ਜੀਕਾ ਖਾਲਸਾ ਵਾਈਲੂ ਜੀਕੀ ਫਤਿਹ ਬੇਚੀ ਆਪੀ ਜਿਹੜਾ ਲੋਕੋ ਦੂਰ ਰਸੀ ਕਰ ਰਹੇ ਸੀ ਉਹਦੀ ਦਾਬ ਇੰਨੀ ਸਰਕਾਰ ਹੋਣ ਮੰਨ ਲਈ ਸੀ ਫਿਰ ਤਾਂ ਬਰਾਬਰ ਜਨਤੋਪਾ ਦੇਖੀਏ ਸੀ ਫਿਰ ਸਵਾਲ ਰੁੱਦਾ ਸੀ ਕੋ ਨਵਾਂ ਪ੍ਰੋਗਰਾਮ ਲਈਏ ਜਿਹਦੇ ਨਾਲ ਸਰਕਾਰ ਦੇ ਉੱਤੇ ਪ੍ਰੈਸ਼ਰ ਬਣੇ ਪ੍ਰੈਸ਼ਰ ਬਣੇ ਉਸ ਕਰਕੇ ਗਵਾਹ ਬੋਰਡ ਵਾਲੇ ਐਲਾਨ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਵਿੱਚ ਉਹਦੀ ਡੇਟ ਤੇ ਟਾਈਮ ਕਿੰਨਾ ਹੋਊਗਾ ਇਹ ਬਾਈ ਵਾਲੀ ਰੈਲੀ ਚ ਐਲਾਨ ਨੂੰ ਨਾ ਵਾ ਉਹਦੇ ਤੇ ਵੀ ਆਉਣ ਵਾਲੇ ਸਮੇਂ 'ਚ ਅਸੀਂ ਭਾਜਪਾ ਦੇ ਘਰਾਂ ਦਾ ਵੀ ਮੋਰਚਾ ਲਾਉਣਾ ਵਾ ਮੋਰਚਾ ਕਿੰਨੇ ਸਮੇਂ ਦਾ ਹੋਊ ਕਿਹੜਿਆ ਦਿਨ ਹੋਊਗਾ ਇਹ ਆਉਣ ਵਾਲੇ ਸਮੇਂ 'ਚ ਬਾਈ ਦੀ ਜਿਹੜੀ ਮਹਾ ਰੈਲੀ ਹੈ ਸਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠਾ ਉਹਦੇ ਵਿੱਚ ਆਪਾਂ ਐਲਾਨ ਕਰਾਂਗੇ ਦੂਜਾ ਐਲਾਨ ਇਹ ਸੀਗਾ ਵੀ 2 ਜੂਨ ਨੂੰ ਪੂਰੇ ਪੰਜਾਬ ਹਰ ਰਣ ਦੇ ਵਿੱਚੋਂ ਟਰੈਕਟਰ ਕਾਲੀਆਂ ਰਾਹੀ ਵੱਡੇ ਕਾਬਲੇ ਜਿਵੇਂ 13 ਫਰਵਰੀ ਨੂੰ ਆਏ ਆਪੋਰਚਲ ਉਵੇਂ ਆਉਣਗੇ ਉਹਦੀ ਲਾਮਬੰਦੀ ਹੋਰ ਵਧਾਉਣ ਵਾਸਤੇ ਇਹ ਵੀ ਐਲਾਨ ਕਰ ਦਿੱਤਾ ਤੀਜਾ ਐਲਾਨ ਵੀ ਪ੍ਰਧਾਨ ਮੰਤਰੀ ਜੀ ਕੱਲਾ ਪਟਿਆਲੇ ਨਹੀਂ ਜਲੰਧਰ ਚ ਵੀ ਕਰਨ ਸੋਹਣੇ ਤੇ ਪਠਾਨਕੋਟ ਚ ਵੀ ਬੱਕ ਬੱਕ ਡੇਟਾ ਨੇ মিডিਆ ਰਹੀ ਪਤਾ ਲੱਗਦਾ ਸਾਡੇ ਕੋਲ ਤਾਂ ਕੋਈ ਨਹੀਂ ਫਿਰ ਉਹਨੂੰ ਜਿਹੜਾ ਆਪਾਂ ਸਵਾਲ ਜਵਾਬ ਕਰਨੇ ਆ ਤੇ ਅਸੀਂ ਵੱਡੇ ਕਾਫਲੇ ਬਣਾ ਕੇ ਜਿੱਥੇ ਵੀ ਪ੍ਰਧਾਨ ਮੰਤਰੀ ਸਾਹਿਬਾਨ ਦੀ ਰੈਲੀ ਹੋਊਗੀ ਉੱਧਰ ਨੂੰ ਬਹਾਂਗੇ ਕਿ ਔਰ ਅਸੀਂ ਮੰਗਤਾ ਇਹ ਕਰਾਂਗੇ ਪ੍ਰਸ਼ਾਸਨ ਕੋ ਵੀ ਸਾਡੇ ਪ੍ਰਧਾਨ ਮੰਤਰੀ ਕੋ ਸਵਾਲ ਜਵਾਬ ਕਰਾ ਦਿੱਤੇ ਜਾਣ ਜੇ ਸਵਾਲ ਜਵਾਬ ਕਰਨ ਲੱਗੇ ਤੇ ਵਿਰੋਧ ਵੀ ਨਹੀਂ ਕਰਾਂਗੇ ਨਹੀਂ ਤਾਂ ਜਿੰਨੇ ਜੋਗੇ ਆ ਫਿਰ ਉਹਦੇ ਸਵਾਲ ਜਵਾਬ ਕਰਨ ਵਾਸਤੇ ਉਧਰ ਰੈਲੀ ਦੇ ਪਾਸੇ ਜਾਵਾਂਗੇ ਇਸ ਕਰਕੇ ਤਿੰਨ ਐਲਾਨ ਆ ਗਿਆ ਤਿੰਨ ਐਲਾਨ ਕਰ ਤੋਂ ਬਾਅਦ ਫਿਰ ਇੰਨੀਆਂ ਥਾਮਾਂ ਤੇ ਅਸੀਂ ਨਿਬੜ ਜਾਵਾਂਗੇ ਇਹ ਵੀ ਦੇਖਣ ਵਾਲੀ ਗੱਲ ਸੀ ਔਰ ਫਿਰ ਰੇਲ ਰੋਕ ਕੋ ਦਾ ਜੋ ਦਬਾਅ ਨਹੀਂ ਸਰਕਾਰ ਮੰਨ ਰਹੀ ਹੈਗੀ ਫਿਰ ਉਦੋਂ ਚੋਂ ਸੀਗਾ ਵੀ ਇਹਨੂੰ ਇੱਕੇਰਾ ਆਪਾਂ ਪੋਸਟਪੋਨ ਕਰ ਦਈਏ ਇਹ ਨਹੀਂ ਵੀ ਅਖੀਰਲਾ ਹਥਿਆਰ ਹੈ ਬਾਅਦ ਚ ਰੇਲ ਤੇ ਹੁਣਾ ਹੀ ਨਹੀਂ ਫਿਰ ਹਾਲੇ ਨੂੰ ਪੋਸਟਪੋਨ ਕਰਕੇ ਜਿਹੜਾ 100 ਦਿਨ ਪੂਰਾ ਹੋ ਰਿਹਾ ਸਭ ਤੋਂ ਵੱਧ ਧਿਆਨ ਉੱਤਰ ਜਾਈਏ ਵੀ ਲੱਖਾਂ ਤੇ ਇਕੱਠ ਕਰ ਰਹੇ ਆ ਸਾਰੇ ਬਾਰਡਰਾਂ ਤੇ ਇਹ ਖਬੂ ਤੇ ਖਨੌਰੀ ਤੇ ਡੱਬ ਵਾਲੀ ਰਤਨਪੁਰਾ ਰਾਜਸਥਾਨ ਦੇ ਵਿੱਚ ਤੋਂ ਉਹਨਾਂ ਇਕੱਠਾਂ ਵੱਲ ਧਿਆਨ ਦੇ ਕੇ ਗਿੱਪਤੀ ਵਧਾ ਦਈਏ ਇਹ ਅਰੇ ਤੋਂ ਕਹਿੰਦੇ ਅਗਲੇ ਲਾਨ ਹੈ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਮਦਨਾਵਾ ਪੱਜਪਾ ਦੇ ਘਰਾਂ ਕੇ ਮੋਰਚੇ ਲਾਉਣੇ ਆ ਜਾਂ 2 ਜੂਨ ਨੂੰ ਵੱਡੇ ਕਾਫਲੇ ਟਰੈਕਟਰ ਟਰਾਲੀਆਂ ਨਹੀਂ ਬਾਰਡਰਾਂ ਤੇ ਲੈ ਕੇ ਉਹਨੇ ਸਾਡਾ ਕੰਮ ਹੋਣ ਵੱਧ ਗਿਆ ਇਸ ਕਰਕੇ ਸਾਰੇ ਕਿਸਾਨ ਭਰਾਵਾਂ ਨਾਲ ਬੇਨਤੀ ਕਰਦੇ ਆ ਕਿ ਕਿਉਂ ਨਾ ਹੁਣ ਆਪਾਂ ਰੇਲ ਰੋਕੋ ਆਪਾਂ ਹੋਂ ਇਥੋਂ ਵਾਪਸ ਲੈ ਲਈ ਠੀਕ ਆ ਭਾਈ ਤੇ ਫੇਰ ਭਾਈ ਆ ਜਿਹੜਾ ਸੰਦ ਸਮਾਨ ਆ ਕਾਲ ਵੀ ਕਰ ਰਿਹਾ ਇਹ ਸੰਦ ਸਮਾਨ ਬੰਦੇ ਆਪਣੇ ਇੰਨਾ ਡਿਸਪੀਸਪਲਨ ਵਾਲੇ ਆ 10 ਮਿੰਟਾਂ ਚ ਲੱਥਣਾ ਜਾਏਗਾ ਆਪਾਂ ਆਪਣੀ ਜਾਲੀ ਵੀ ਜਿਹੜਾ ਸਾਹਮਣੀ ਆ ਆ ਟੈਂਟ ਵਗੈਰਾ ਵੀ ਸਾਹਮਣਾ ਮੈਟ ਵੀ ਸਾਡੇ ਪਏ ਹੋ ਰਿਹਾ ਸਾਰਾ ਕੁਝ ਸਾਮਕੇ ਜਿਹੜਾ ਆਪਣਾ ਸਾਂਝਾ ਸਮਾਨ ਹੈ ਉਹ ਆਪਾਂ ਅਸੀਂ ਇੱਥੇ ਬੱਦੇ ਖਰੋਦੇ ਕਰ ਲੈਂਦੇ ਆ ਬਾਕੀ ਆਪੋ ਆਪਣਾ ਕੋਲ ਹੀ ਹੈਗੀ ਅੱਧਾ ਘੰਟਾ ਲੱਗਾ ਪੌਣਾ ਘੰਟਾ ਲੱਗੇ ਕਿਸੇ ਨੇ ਇਥੋਂ ਕਾਲ ਚ ਜਾਨ ਦੀ ਯਤਨ ਨਹੀਂ ਕਰਨਾ ਸਾਰਾ ਸੰਦ ਸਮਾਨ ਅਸੀਂ 10-15 ਮਿੰਟਾਂ ਵਿੱਚ ਸਾਮਕੇ ਜਾਣਾ ਵਾ ਇਹ ਦੋਵਾਂ ਫੋਰਮਾਂ ਦੇ ਫੈਸਲੇ ਸੀ ਹੁਣ ਅਸੀਂ ਰੇਲ ਟਰੈਕ ਜਿਹੜਾ ਵਾ ਖਾਲੀ ਕਰਨ ਵਾਲੇ ਪਾਸੇ ਨੂੰ ਬੜੀਏ ਧੰਨਵਾਦ ਹੰਦੇ ਸਰ ਜਿਹੜੇ ਦਿਨ ਨੌਜਵਾਨ ਕਿਸਾਨ ਨੂੰ ਉਹਨਾਂ ਦੇ ਸੰਗ ਨਾਲ ਬਿਲਕੁਲ ਅਸੀਂ ਜੋ ਵੀ ਕਰਦੇ ਹੈਗੇ ਸਾਰੀਆਂ ਜੱਥੇਬੰਦੀਆਂ ਜੜੀ ਜੜੀ ਜੱਥੇਬੰਦੀ ਨਾਲ ਜੁੜੇ ਹੁੰਦੇ ਆ ਸਾਡੇ ਕਿਸਾਨ ਉਹਨਾਂ ਨਾਲ ਗੱਲ ਕਰਕੇ ਸਹਿਮਤੀ ਬਣਾ ਕੇ ਕਿਉਂਕਿ ਅਸੀਂ ਮੁੱਦਾ ਤਾਂ ਨਹੀਂ ਛੱਡਿਆ ਆ ਕਰ ਤੇ ਅਸੀਂ ਕਿਸਾਨਾਂ ਦੀ ਰਹੀ ਵਾਲਾ ਮੁੱਦਾ ਛੱਡਤਾ ਇਸ ਮੁੱਦੇ ਨੂੰ ਤਿੱਖਾ ਇਹ ਸਵਾਲ ਆ ਵੀ ਜਿਹੜੇ ਸਾਨੂੰ ਇੱਕ ਤਾਂ ਸਵਾਲ ਕਰ ਰਹੇ ਆ ਕੋਈ ਕਹਿੰਦਾ ਤੁਹਾਨੂੰ ਦੋ ਦੋ ਕੁੱਟ ਦੇਣਾ ਕੋਈ ਕਹਿੰਦਾ ਛੱਤਰ ਮਾਰਨੇ ਆ ਕੋਈ ਕੁਸ ਬੋਲੀ ਜਾਂਦਾ ਇਸ ਕਰਕੇ ਫਿਰ ਉਹਨਾਂ ਦੇ ਬਾਰਾ ਮੂਰੇ ਅਸੀਂ ਚਲੇ ਜਾਣਾ ਵੀ ਤੁਸੀਂ ਜੋ ਕੁਝ ਕਰਨਾ ਕਰ ਲਓ ਅਸੀਂ ਤੁਹਾਡੇ ਘਰਾਂ ਗਾਦੀ ਆ ਰਹੇ ਹਾਂ ਇਹਨੂੰ ਵੱਡਾ ਲਾਣਾ ਇਸ ਕਰਕੇ ਅਸੀਂ ਉਧਰ ਬੱਦ